ਤੋਂ
ਜ਼ੂਮ ਰੱਖ ਕੇ ਭਾਈ।
ਹਾਂ, ਥੋੜੀ ਜਿਹੀ ਉਸ ਹਿਸਾਬ ਨਾਲ ਜ਼ੂਮ ਰੱਖੀ, ਜਿਹੜੀ ਮੱਝ ਸਾਰੇ ਕੈਮਰੇ 'ਚ ਹੀ ਰਵੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ?
ਉਹ ਦੂਜਾ ਥਣ ਫੜਾ ਉਹਨੂੰ।
ਲਓ ਵੀ ਮਿੱਤਰੋ, ਲਾਈਵ ਕਰਤੀ ਸਟਾਰਟ।
ਥਾਣੀ ਪਰਲਾ ਚੜਾ ਦੇ।
ਰਾਤ ਪਹਿਲੀ ਚਵਾਈ ਸੀ ਤੋਂ ਖਾਲੀ ਕੀਤੀ ਆਪਾਂ, ਤੇ ਸਵੇਰੇ ਦੂਜੀ ਚਵਾਈ ਸੀਗੀ। ਰਾਤ ਸੀਗੀ ਗਿਆਰਾਂ ਚਾਰ ਸੌ ਚਾਲੀ, ਸਵੇਰੇ ਸੀਗੀ ਦਸ ਛੇ ਸੌ ਕੁਛ ਗ੍ਰਾਮ ਸੀ।
ਗਾਹਾਂ ਹੀ ਜਾਂਦਾ ਵਾ ਇਹਨੂੰ।
ਇਹ ਟਾਈਮ ਜ਼ੋਰ ਬਣ ਜਾਂਦਾ ਨਾ ਕਟਰੂ ਜੀ।
ਹੂੰ। ਹੂੰ।
ਪੰਜ ਨਹੀਂ ਬਾਹਲਾ
ਬਣਾ। ਇੱਥੇ ਬੰਦੇ ਖਾਣ ਦੇ। ਕੀੜਾ ਕਰਕੇ ਬੰਨੀ।
ਬਾਲਟੀ ਦਿਖਾ ਦਿਓ ਆਂਟੀ ਸਵੇਰ ਵਾਂਗੂ। ਠੀਕ ਹੈ, ਠੀਕ ਹੈ ਜੀ।
ਕੱਟਾ ਜਿਹਾ ਕੱਸ ਕੇ ਬੰਨੋ, ਉਹਦਾ ਉਹ ਚੱਬੀ ਜਾਂਦਾ ਮਾਰੂ ਉਹਨੂੰ ਉਹ। ਬੱਗੀ ਕੱਟਾ।
ਉਹ ਤਾਂ ਕਰਦਾ ਬੋਲਣਾ ਪੀਤੀ ਹੈ। ਪਤਾ ਪੀੜਾ ਕਰਦੇ। ਇਹ ਚੱਬਦਾ ਜਾਂ ਮੂੰਹ ਨਹੀਂ ਲਵਾਉਂਦੇ।
ਕੱਲ੍ਹ ਸ਼ਾਮ ਨੂੰ ਬਹੁਤ ਵਧੀਆ ਮਿਲੀ ਹੈ। ਕੱਲ੍ਹ ਸ਼ਾਮ ਨੂੰ ਪੂਰਾ ਵਧੀਆ ਮਿਲੀ ਹੈ ਮੈਂ ਕਿਹਾ।
ਹੂੰ, ਮੈਂ ਤਾਂ ਰੋਜ਼ ਵਧੀਆ ਮਿਲਦੀ ਆ।
ਹੂੰ
ਉਹ ਦੰਦ ਜਿਹਾ ਜੋ ਥਣ ਉਹਨੂੰ ਹੱਥ ਲਾਉਂਦੇ ਉਹ ਕਰਦੀ ਆ।
ਹੂੰ। ਇਹਦੇ ਇੱਕ ਥਣ ਤੇ ਹੋਇਆ ਵਾ ਜ਼ਖਮ, ਕੱਟੇ ਦਾ ਵੱਜਿਆ ਵਾ ਦੰਦ, ਤੇ ਉਹ ਜ਼ਖਮ ਵਾਹਵਾ ਬਣਿਆ ਵਾ, ਤੇ ਉਹਨੂੰ ਜਦੋਂ ਹੱਥ ਲਾਉਂਦੇ ਆ ਤੇ ਉਦੋਂ ਫਿਰ ਇਹ ਕਰਦੀ ਹੈ।
ਇਹ ਨੋਟਾ ਕੱਟੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਖੁੱਲ੍ਹਾ ਹੀ।
ਇੱਕ ਜਦੋਂ ਅੱਧੀ ਕੁ ਮੈਂ ਤਾਂ ਕਹਿਣਾ ਬਾਲਟੀ ਵੀ ਬਦਲ ਲਿਓ ਕਰਾਂ।
ਬਾਲਟੀ ਬਦਲ ਲੈਣੀ। ਜੇ ਅੱਧੀ ਬਾਲਟੀ ਵੀ ਕਰ ਬਦਲ ਲਈ ਬਾਲਟੀ। ਇਹ ਪੈ
ਸੋਥੋਂ ਤਾਂ ਨਹੀਂ ਡਰਦੀ?
ਨਹੀਂ ਤਾਂ ਅਸੀਂ ਤਾਂ ਮਤਲਬ ਸਾਂਭਦਾ ਨਹੀਂ, ਉਹ ਸਾਂਭਦੇ ਆ।
ਹੁਣ ਉਹੀ ਸਾਂਭਦੇ ਆ,
ਅੱਛਾ ਠੀਕ ਹੈ, ਓਕੇ।
ਇਹ ਤਾਂ ਸਿੰਗ ਮਾਰਦੇ ਉਹ।
ਅੱਛਾ ਠੀਕ ਹੈ।
ਆ ਕੱਟਾ ਉਹੀ ਪਾਉਂਦੇ ਆ ਹੁਣ।
ਹੂੰ।
ਖੜੀ ਹੋ ਗਈ, ਉਹੀ ਪਾਉਂਦੇ।
ਉਸੇ ਨਾਲ ਦੀ ਕਦੇ ਦਾ ਹੁਣ।
ਹਾਂ, ਉਹ ਜਦੋਂ ਉਹ ਸਾਨੂੰ ਹੱਥ ਪੈਂਦਾ ਉਦੋਂ ਕਰਦੀ ਹੈ।
ਉਹ ਜਿਹੜਾ ਜਿਵੇਂ ਘਰ ਦੇ ਵੱਜੀ ਹੁੰਦੀ ਆ, ਪਰਲੇ ਪਾਸੇ, ਅੰਦਰਲੇ ਪਾਸੇ।
ਹੂੰ।
ਇੱਕ ਤਾਂ ਇਹਦਾ ਯਾਰ ਸਿੰਗ ਲੱਗਿਆ ਪਿਆ, ਦੁੱਧ ਤਾਂ ਹੁਣ ਪੱਚੀ ਕਿਲੋ ਕਰਦਾ ਜੇ ਸਿੰਗ ਨਾ ਲੱਗਿਆ ਹੋਇਆ। ਸਿੰਗ ਦਾ ਦਰਦ ਪੂਰਾ ਹੈ ਭੈਂਸ ਨੂੰ।
ਹੂੰ।
ਉਹ ਪਰਲੇ ਪਾਸੇ ਸਿੰਗ ਜਿਹਾ ਲੱਗ ਗਿਆ।
ਨਹੀਂ, ਮੱਝ ਚੰਗੀ ਹੈ ਜੀ, ਪਤਾ ਲੱਗਦਾ ਮੱਝ ਦੁੱਧ ਵਾਲੀ ਮੱਝ ਹੈ ਜੀ।
ਵੀ ਕਢਾ ਦੇ ਸਿੰਗ ਵੀ ਕਢਾ ਦੇ, ਬੱਖੀ ਜਿਹੀ ਲੱਗੀ ਪਈ ਹੈ ਸਿੰਗ ਨੂੰ।
ਹੂੰ। ਚਲੋ ਉਹ ਪ੍ਰੋਬਲਮ ਤਾਂ ਕਦੋਂ ਮਰਜ਼ੀ ਆ ਸਕਦੀ ਹੈ ਕਿਸੇ ਪਸ਼ੂ ਨਾਲ ਵੀ ਜੀ।
ਉਹ ਮੋੜ ਜਿਹਾ ਲੱਗ ਗਿਆ ਥੱਲੇ ਲੱਗਿਆ।
ਹੂੰ।
ਨੁੱਕਰ ਲੱਗ ਗਈ
ਚੰਗੀ ਹੈ ਮੱਝ ਵੀ, ਚੰਗੀ ਕੱਦ ਕਾਠ ਵਾਲੀ ਹੈ, ਚੰਗੇ ਦੁੱਧ ਵਾਲੀ ਮੱਝ ਹੈ।
ਇਹ ਕੋਈ ਥਾਣਾ ਦੇ ਲੱਗ ਗਈ ਦੰਦਾਂ ਦੇ ਪਹਿਲਾਂ ਵਾਲਿਆਂ ਦੇ।
ਉਹ ਬਸ ਮੋੜੇ ਆ, ਫੇਰ ਕੱਢਾਂਗੇ ਤੇ ਨਾ ਆਇਆ ਫੇਰ ਉਹ ਫੇਰ
ਹੁਣ ਭੈਣ ਨੂੰ ਉਹਨੂੰ ਫੋਨ ਕਰਿਆ ਵਾ ਦੋ ਤਿੰਨ ਮੈਂ ਹੁਣ ਫੇਰ ਆਉਂ ਮੱਝੀ ਦਾ ਸਮਾਨ ਦਾ ਸਿੰਘ ਬਹੁਤ ਵਧੀਆ ਰਾਮ ਦੇ।
ਉਹ ਤਾਂ ਜੀ
ਭੈਣ ਦਾ ਪੱਚੀ ਕਿਲੋ ਤਾਂ ਹੁਣ ਕਰਦਾ ਇੰਨਾ ਦੁੱਧ।
ਬਾਲਟੀ ਮੁੱਦੀ ਕਰਕੇ ਦੇਣਾ ਜੀ।
ਲਓ ਵੀ ਬਾਲਟੀ ਉਹ ਮੁੱਧੀ ਕਰਤੀ। ਇੱਥੇ ਰੱਖ ਦੇ ਜਮਾ, ਇੱਧਰ ਇੱਥੇ ਬਸ ਇੱਥੇ ਰੱਖ ਦੇ। ਬਾਲਟੀ ਵਿਚਾਲਦੀ ਐਂ ਬਦਲੀ ਹੈ ਜੀ, ਜਦੋਂ ਉਹ ਥਣ ਨੂੰ ਹੱਥ ਪੈਂਦਾ ਉਦੋਂ ਤਕਲੀਫ ਮੰਨਦੀ ਹੈ ਵੀ ਕਈ ਵਾਰੀ ਲੱਤ ਲੁੱਤ ਵੱਜ ਜਾਂਦੀ ਹੁੰਦੀ ਹੈ।
ਧੰਨ ਵਾਹਿਗੁਰੂ ਜੀ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਪਤਹੁ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਵਸਤੀ ਸਗਨ ਅਪਾਰ ਅਨੂਪ ਰਾਮਦਾਸ ਸਰ। ਹਰਿ ਨਾਨਕ ਸ਼ਬਦ ਮਲ ਜਾਏ, ਨਾਇ ਰਾਮਦਾਸ ਸਰ।
ਅਰੇ ਉਹ ਥਣ ਨੂੰ ਫੜਨ ਨਹੀਂ ਦਿੰਦੀ, ਜਿਹੜੇ ਥਣ ਦੇ ਵਿੱਚ ਪ੍ਰੋਬਲਮ ਆ ਨਾ, ਉਹ ਥਣ ਨੂੰ ਨਹੀਂ ਫੜਨ ਦਿੰਦੀ।
ਦੁਖਦਾ ਹੈ। ਪਹਿਲਾਂ ਦੇ ਮਾਰ ਨਹੀਂ ਆਈ
ਹਾਂਜੀ ਹਾਂਜੀ ਪਾ ਦਿਓ ਜੀ, ਇਹਦੇ 'ਚ ਪਾ ਦਿਓ। ਚੱਕ ਲਿਆ ਕੰਡਾ।
ਹਾਂ, ਬਾਲਟੀ ਹਲ ਤਰ੍ਹਾਂ ਹੈਗਾ
ਕਿਵੇਂ ਪਵਾਏ ਨੇ
ਹੱਥ ਘੱਟ ਲਾਉਂਦੇ ਫਿਰ ਮਸਾਂ ਬਾਲਾ ਧੱਕਾ ਨਾ ਪੜੇ।
ਹੂੰ, ਉਹਨੂੰ ਹੱਥ ਪਵਾਇਆ ਨਹੀਂ, ਉਹਦੇ ਲੱਤ ਮਾਰਦੀ।
ਬਾਬਾ ਜੀ ਰਹਿ ਗਿਆ
ਹੂੰ,
ਚੀਰ ਜੀ ਆਈ ਪਈ ਪਲੇਟ ਵਾਂਗੂ।
ਹਾਂ ਜੀ, ਹੋ ਜਾਂਦਾ ਕਈ ਵਾਰੀ ਇਹ ਥਣ,
ਐ ਮੌਕੇ ਤੇ
ਇਹ ਕੁਦਰਤੀ ਹੁੰਦਾ ਜੀ, ਇਹ ਸਿੰਗਲ ਹੋ ਜਾਂਦੇ ਜੀ ਉਦੋਂ ਬਸ ਮਾੜਾ ਲੈ ਹੋ ਗਈ ਹੁਣ ਪਾ ਪਾ ਦਿਆ ਵੀ ਪਹੁੰਚ ਕੇ।
ਹੱਥ ਮਾਰ
ਅੱਛਾ, ਠੀਕ ਹੈ।
ਲਓ ਜੀ, ਬਾਕੀ ਬਾਲਟੀ ਝਾੜ ਕੇ ਪਾਉਂਦਾ। ਜਿਹੜਾ ਦੁੱਧ ਹੋ ਗਿਆ ਉਹ ਹੋਇਆ ਹੁਣ ਦਸ ਕਿਲੋ ਅੱਠ ਸੌ ਗ੍ਰਾਮ, ਤੇ ਤੜਕੇ ਦਾ ਦੁੱਧ ਸੀਗਾ ਦਸ ਕਿਲੋ ਛੇ ਸੌ ਚਾਲੀ ਗ੍ਰਾਮ ਸੀ ਤੜਕੇ, ਹਨਾ? ਤੜਕੇ ਦਸ ਦਸ ਛੇ ਸੌ ਚਾਲੀ ਸੀ, ਤੇ ਦਸ ਛੇ ਸੌ ਤੜਕੇ ਤੇ ਦਸ ਅੱਠ ਸੌ ਹੁਣ ਅੱਠ ਸੌ ਵੀਹ ਹੋ ਗਿਆ।
ਤੜ ਹਾਂ।
ਕੰਟਾ ਕਿਲੋ
ਤੇ ਆਲਮ ਇੱਕ ਗੱਡੀ ਆ ਫੜਾਈ ਫੋਨ, ਉਹ ਗੱਡੀ ਚੋਂ ਸਰਟੀਫਿਕੇਟ ਕੱਢ ਕੇ ਲਈ ਪੁੱਤ।
ਸਾਰਾ ਤੁਰਾ।
ਤੇ ਅੱਜ ਇਹਨਾਂ ਨੂੰ ਨਾਲੇ ਜਿਹੜਾ ਚਵਾਈ ਦਾ ਸਰਟੀਫਿਕੇਟ ਦੇਵਾਂਗੇ, ਤੇ ਬਾਕੀ ਇੱਧਰ ਖੜਾ ਸਾਰਾ ਪਰਿਵਾਰ, ਇੱਧਰ ਆਂਟੀ ਵਰਗੇ ਵੀ ਨਾਲ ਮਿਹਨਤ ਕਰਦੇ ਆ, ਜ਼ਿਆਦੇ ਘਰੇ ਪਸ਼ੂ ਇਹੀ ਸਾਂਭਦੇ ਆ। ਤੇ ਇਹ ਸੀਗਾ ਵੀਰ ਬਾਈ, ਤੇਰਾ ਨਾਂ ਕੀ ਸੀ?
ਗੱਗੀ ਆ ਮੇਰਾ ਨਾਮ।
ਗੱਗੀ। ਤੇ ਗੱਗੀ ਨੂੰ ਸ਼ੌਂਕ ਹੈ, ਕਿਉਂਕਿ ਐਂ ਸੀਗਾ ਬਾ ਕਾਫੀ ਟਾਈਮ ਦਾ ਕਹਿੰਦਾ ਵੀ ਬਾਈ ਇਹਨੂੰ ਚਵਾਈਏ ਚਵਾਈਏ, ਚੰਗੀ ਮੱਝ ਹੈ ਜੀ। ਤੇ ਬਾਕੀ ਦੁੱਧ ਵੀ ਆਪਾਂ ਜੋੜਦੇ ਹਾਂ, ਦਸ ਅੱਠ ਸੌ ਵੀਹ ਇਹ ਹੋ ਗਿਆ, ਦਸ ਚਾਰ ਦਸ ਛੇ ਸੌ ਤੜਕੇ ਸੀਗਾ, ਤੇ ਦਸ ਦਸ ਵੀਹ ਵੀਹ ਤੇ ਛੇ ਸੌ ਬਾਰਾਂ ਇੱਕੀ ਇੱਕੀ ਦੋ ਸੌ ਸੱਠ ਗ੍ਰਾਮ ਦੁੱਧ ਹੋ ਗਿਆ ਜੀ। ਇੱਕੀ ਛੇ ਸੌ, ਦੇਖੀ ਕੈਲਕੂਲੇਸ਼ਨ ਲਾਈ ਤੇਰੇ ਵੱਲ ਤੋਂ।
ਕਰਦਾ ਕਰਦਾ।
ਬਹੁਤ ਸੋਹਣੀ ਦੁੱਧ ਵਾਲੀ ਮੱਝ ਆ ਦੇ। ਆਹ ਥਣ ਦੇ ਵਿੱਚੋਂ ਫੇਰ ਛੜਾ ਗਈ, ਕਿਉਂਕਿ ਲੈਬ ਦੇ ਵਿੱਚ ਵੀ ਪਤਾ ਲੱਗਦਾ ਸੀ ਆਹ ਥਣ ਨੂੰ ਇਹ ਹੱਥ ਨਹੀਂ ਲਾਉਣ ਦਿੰਦੇ। ਆਦੇ ਇਹ ਥਣ ਦੇ ਵਿੱਚ ਦੁੱਧ ਦੇਖੋ ਕਿੰਨਾ ਪਿਆ। ਇਹਦੀ ਪਰਲੀ ਸਾਈਡ ਦੇ ਉੱਤੇ ਥਣ, ਉਹਨੇ ਕਟਰੂ ਨੇ ਦੰਦ ਮਾਰਿਆ ਜਾਂ ਊਂ ਵਿਆਹੀ ਹੋ ਗਈ। ਤੇ ਦੇਖ ਸਕਦੇ ਆ ਤੇ ਉਰਲਾ ਥਣ ਤੁਸੀਂ ਦੇਖ ਲਓ ਚੋਇਆ ਵਾ, ਇੱਥੇ ਪਤਾ ਲੱਗ ਜਾਂਦਾ। ਆਹ ਥਣ ਦਾ ਸਾਈਜ਼ ਤੁਸੀਂ ਦੇਖ ਲਓ, ਨਾਰਮਲ ਆਇਆ ਵਾ। ਤੇ
ਉਧਰ ਉਧਰ ਆ।
ਤੇ ਇੱਥੋਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਉਹ ਆਪ। ਥੋੜ੍ਹਾ ਜਿਹਾ ਵੱਧ ਨੇੜੇ ਜਾਂਦੇ ਆ, ਵੱਧ ਮਾ ਘੂਰਦੀ ਆ। ਤੇ ਤੜਕੇ ਵੀ ਇਹ ਛੜਾ ਗਈ ਸੀ ਦੁੱਧ, ਤੇ ਹੁਣ ਵੀ ਇਹ ਛੜਾ ਗਈ। ਇੱਕੀ ਲੀਟਰ ਚਾਰ ਸੌ ਵੀਹ ਗ੍ਰਾਮ ਦੁੱਧ ਬਣਦਾ ਹਨਾ, ਇੱਕੀ ਲੀਟਰ ਚਾਰ ਸੌ ਵੀਹ ਗ੍ਰਾਮ ਦੁੱਧ ਹੈ ਜੀ ਜਿਹੜਾ ਦੁੱਧ ਹੈ।
ਹਾਂ।
ਬਹੁਤ ਜ਼ਿਆਦਾ ਸੋਹਣਾ ਦੁੱਧ ਇਹਨੇ ਰਿਕਾਰਡ ਕਰਵਾਇਆ ਤੇ ਚੰਗੀ ਦੁੱਧ ਵਾਲੀ ਮੱਝ ਹੈ। ਤੇ ਬਾਕੀ ਨਾਰਮਲ ਸੇਵਾ ਜਾਂ ਤੜਕੇ ਵੀ ਤੁਸੀਂ ਦੇਖਿਆ ਸੀ, ਤੇ ਇੱਥੇ ਬਾਹਰ ਹੀ ਚਵਾਈ ਕਰਵਾਈ ਸੀ ਵੀ ਐ ਨਹੀਂ ਵੀ ਬਰਾਂਡੇ ਜਾਂ ਕੋਈ ਠੰਡ ਬਚਾਉਣੀ ਹੈ ਜਾਂ ਕੁਝ ਵੀ ਕਰਨਾ, ਬਸ ਇੱਕ ਜਿੱਦਾਂ ਦੁੱਧ ਦੇ ਰਹੀ ਸੀ ਘਰੇ, ਬਸ ਉਦਾਂ ਹੀ ਵੀ ਚਵਾਈ ਨੂੰ ਉਹ ਕਰਤਾ। ਤੇ ਗੱਗੀ ਬਾਈ ਇਹਨੂੰ ਵੀ ਠਾਈ।
ਚਲੋ ਥੋੜਾ ਚੱਲ
ਇਹ ਵੀ ਸੇਲ ਕਰ ਰਹੇ ਆਪਾਂ।
ਤੇ
ਚੱਲ।
ਇਹ ਗੱਗੀ ਕਹਿੰਦਾ ਕਹਿੰਦਾ ਬਾਈ ਕਹਿੰਦਾ ਵਿਚਾਰ ਹੈ, ਕਹਿੰਦਾ ਜਿਹੜਾ ਇਹ ਆਪਾਂ ਝੋਟਾ ਇਹ ਸੇਲ ਕਰ ਦੇਣਾ, ਇਹਨੂੰ ਖੋਲ।
ਖੋਲ ਕੇ ਦਿਖਾ, ਖੋਲ ਕੇ ਵਿਖਾ, ਖੋਲ ਕੇ ਤੋੜ ਦੇ।
ਤੇ ਇਸੇ ਮੱਝ ਦੀ ਕੱਟਾ ਪਹਿਲੇ ਸੂਏ ਦਾ, ਹੁਣ ਇਹ ਚੌਥਾ ਸੂਆ ਸੂਪੀ। ਤੇ ਆਪ ਜਵਰਾਜ ਦਾ ਦੱਸਿਆ ਸੀ ਹਨਾ,
ਹਾਂ, ਇਹ ਜਬਰਾਜ ਦਾ।
ਜਵਰਾਜ ਦਾ। ਤੇ ਮਾਂ ਤੁਹਾਡੇ ਸਾਹਮਣੇ ਆ, ਮਾਂ ਦਾ ਦੁੱਧ ਵੀ ਤੁਸੀਂ ਦੇਖ ਲਿਆ, ਨਾਰਮਲ ਸੇਵਾ ਤੇ ਇੰਨਾ ਦੁੱਧ ਹੈ। ਤੇ ਇਹਨੂੰ ਕਹਿ ਸਕਦੇ ਹਾਂ ਆਪਾਂ ਵੀ ਕਈ ਡੈਰੀਆਂ ਦੇ ਵਿੱਚ ਡਾਇਰੈਕਟ ਕ੍ਰੋਸਿੰਗ ਵਾਸਤੇ, ਆਪਦੀ ਬਰੀਡੇ ਵਾਸਤੇ ਚੰਗਾ ਬੁੱਲ ਭਾਲਦੇ ਹੁੰਦੇ ਆ, ਤੇ ਉਹ ਭਰਾ ਗੱਗੀ ਬਾਈ ਦੇ ਨਾਲ ਜ਼ਰੂਰ ਕਨੈਕਟ ਕਰਿਓ। ਬਹੁਤ ਵਧੀਆ ਬੁੱਲ ਆ ਇਹ, ਚੰਗੇ ਰਿਕਾਰਡ ਦਾ। ਤਾਂ ਪਿਓ ਦਾ ਵੀ ਤੁਹਾਨੂੰ ਦੱਸਤਾ ਤੇ ਮਾਂ ਘਰੀ ਆ ਬਾਈ। ਮੋੜ ਲਿਆ ਲੈ ਵੀ ਦੇਖ ਸਕਦੇ ਹੋ ਤੁਸੀਂ। ਤੇ ਰੈਡੀ ਆ, ਥੋੜੀ ਬਹੁਤੀ ਕ੍ਰੋਸਿੰਗ ਵੀ ਲੈਂਦੇ ਆ ਇਹ ਤੋਂ, ਬਰੀਡਿੰਗ ਵਾਸਤੇ ਪੂਰਾ ਵਧੀਆ, ਮਤਲਬ ਇਹ ਬੋਰ ਰਹੂਗਾ, ਕਿਉਂਕਿ ਜਿਹਨੇ ਮਾਂ ਨੇ ਆਪਣੇ ਸਾਹਮਣੇ ਦੁੱਧ ਰਿਕਾਰਡ ਕਰਵਾਤਾ ਹਨਾ, ਤੇ ਮਾਂ ਹੋਰ ਵੀ ਦੁੱਧ ਰਿਕਾਰਡ ਕਰਵਾ ਸਕਦੀ ਸੀ ਜੇ ਇਹ ਵਿਆਹੀ ਵਾਲਾ ਕੰਮ ਨਾ ਬਣਦਾ ਮੌਕੇ ਤੇ। ਬਾਕੀ ਪਸ਼ੂ ਪਾਲਕਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਹੈ। ਤੇ ਇਸ ਵਾਰ ਵੀ ਇਹਦੇ ਮਗਰ ਕੱਟਾ, ਬਾਈ ਕਹਿੰਦਾ ਪਹਿਲਾਂ ਵੀ ਇਹਨੇ ਕੱਟੇ ਦਿੱਤੇ ਸੀਗੇ, ਤੇ ਚਾਰੇ ਕੱਟੇ ਦਿੱਤੇ ਜੀ ਹੁਣ ਤੱਕ, ਕੱਟੇ ਨਹੀਂ ਦਿੱਤੇ।
ਹਾਂ, ਚਾਰੇ ਕੱਟੀ ਦਿੱਤੀ ਨਾ, ਕੱਟੀ ਨਹੀਂ ਦਿੱਤੀ।
ਤੇ ਆਹ ਝੋਟੀ ਵੀ ਇਸੇ ਰਬੇ 'ਚ ਆ ਗਈ।
ਇਹਦੀ ਭੈਣ ਆ।
ਅੱਛਾ, ਇਸ ਦੀ ਭੈਣ ਆ ਜੀ, ਉਹ ਪਹਿਲਾ ਸੂਆ ਸੂਈ ਵੀ ਆ, ਠੀਕ ਹੈ। ਉਹ ਕਿਹੜੇ ਥਾਂ ਦੀ ਸੀ ਗੱਗੀ?
ਇਹਦਾ ਆਪਣੇ ਇਹਦੇ ਹਸਪਤਾਲ ਚ ਆਏ ਸੀ ਨਾਭੇ ਵਾਲੇ ਟੀਕੇ।
ਅੱਛਾ, ਉਹਦੀ ਸੀਗੀ ਇਹ।
ਹਾਂ, ਉਹ
ਤੇ ਇੱਧਰ ਨਾਲ ਤਿੰਨ ਬੈੜਾਂ, ਤਾਂ ਤਿੰਨ ਹੀ ਇਹ ਦੋਨੇ ਭੈਣਾਂ ਆ ਗਈਆਂ ਤੇ ਇੱਕ ਇਹਦਾ ਵੱਡਾ ਬੱਚਾ ਤੇ ਇੱਕ ਇਹ। ਤੇ ਤੇਰਾ ਨੰਬਰ ਕੀ ਬੋਲੀ ਬਾਈ?
ਨੰਬਰ ਹੈਗਾ ਨੜਿਨਵੇਂ ਇੱਕ ਸੌ ਬਵੰਜਾ ਛਿਆਲੀ ਤਿੰਨ ਸੌ ਉਨਾਸੀ, ਨੜਿਨਵੇਂ ਇੱਕ ਸੌ ਬਵੰਜਾ ਛਿਆਲੀ ਤਿੰਨ ਸੌ ਉਨਾਸੀ।
ਨੜਿਨਵੇਂ ਇੱਕ ਸੌ ਬਵੰਜਾ ਛਿਆਲੀ ਤਿੰਨ ਸੌ ਉਨਾਸੀ।
ਹਾਂ,
ਤੇ ਪਿੰਡ ਚੌਕੇ ਆ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਤੇ ਤਹਿਸੀਲ ਇਹਨਾਂ ਨੂੰ ਮੌੜ ਪੈ ਜਾਂਦੇ ਆ। ਤੇ ਰਾਮਪੁਰੇ ਦੇ ਵੀ ਇਹ ਨਜ਼ਦੀਕ ਹੀ ਰਹਿ ਜਾਂਦਾ, ਇਧਰੋਂ ਮੌੜਾਂ ਦੇ ਵੀ ਨਜ਼ਦੀਕ ਰਹਿ ਗਿਆ ਤੇ ਤਪੇ ਕੰਨੂ ਵੀ ਇੱਧਰ ਵੀ ਨਜ਼ਦੀਕ ਹੀ ਰਹਿ ਜਾਂਦਾ, ਇਹ ਵਿਚਾਲੇ ਜੇ ਰਹਿ ਜਾਂਦਾ।
ਵਿਚਾਲੇ ਰਹਿ ਗਿਆ ਪਿੰਡ।
ਹਾਂ, ਵਿਚਾਲੇ ਰਹਿ ਜਾਂਦਾ। ਤੇ ਬਾਕੀ ਗੱਗੀ ਬਾਈ ਨੂੰ ਤੁਸੀਂ ਕਨੈਕਟ ਕਰ ਸਕਦੇ ਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ।